ਗਦਰੀ ਬਾਬਿਆਂ ਦਾ ਮੇਲਾ ਦੇਖਣ ਵਾਲੇ Chardikla TV ਟਾਈਮ ਦੇ ਥਰੂ ਸਾਰੇ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ Surjeet Singh Madhopuri ਹੈ। ਅੱਜ ਅਸੀਂ ਕੈਨੇਡਾ ਦੀ ਧਰਤੀ ਤੇ ਬੜੇ ਮਾਣ ਨਾਲ ਰਹਿੰਦੇ ਹਾਂ। ਇੱਥੋਂ ਗਦਰੀ ਬਾਬਿਆਂ ਨੇ ਜਾ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹ ਸਾਬਤ ਹਿੰਦ ਗਦਰੀ ਬਾਬਿਆਂ ਦਾ ਮੇਲਾ ਹਰ ਸਾਲ ਕਰਵਾਉਂਦਾ ਹੈ ਤੇ ਸਾਨੂੰ ਬੜਾ ਮਾਣ ਹੈ, ਸਾਰੀ ਕਮਿਊਨਿਟੀ ਇਕੱਠੀ ਹੁੰਦੀ ਹੈ। ਸਾਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਬਜ਼ੁਰਗਾਂ ਨੂੰ, ਜਿਨ੍ਹਾਂ ਬਜ਼ੁਰਗਾਂ ਦੇ ਸਦਕੇ ਅਸੀਂ ਇੱਥੇ। ਉਹਨਾਂ ਕਦਮਾਂ ਨੂੰ ਹੈ ਪ੍ਰਣਾਮ ਸਾਡਾ। ਬੇਗਾਨੀ ਬੋਲੀ ਬੇਗਾਨੇ ਦੇਸ਼ ਅੰਦਰ ਪਹੁੰਚੇ ਬਣ ਕੇ ਕੈਨੇਡਾ ਪੈਗਾਮ ਸਾਡਾ। ਬ੍ਰਿਟਿਸ਼ ਕੋਲੰਬੀਆ ਤੋਂ ਆਟਵਾ ਤੱਕ ਦੇਖੋ, ਉੱਚਾ ਕਰ ਗਏ ਮਾਣ ਸਨਮਾਨ ਸਾਡਾ। ਸਿਰ ਤੇ ਲੱਖਾਂ ਮੁਸੀਬਤਾਂ ਝੱਲੀਆਂ ਨੇ, ਸੁਰਜੀਤ ਕਰ ਗਏ ਨਾਮੋ ਨਿਸ਼ਾਨ ਸਾਡਾ, ਸੁਰਜੀਤ ਕਰ ਗਏ ਨਾਮੋ ਨਿਸ਼ਾਨ ਸਾਡਾ। ਜੇਕਰ ਹਿੰਦੁਸਤਾਨ ਆਜ਼ਾਦ ਹੋਇਆ, ਉਸ ਆਜ਼ਾਦੀ ਦੇ ਨਾਲ ਸਾਨੂੰ ਵੋਟ ਪਾਉਣ ਦਾ ਹੱਕ ਕੈਨੇਡਾ 'ਚ ਮਿਲਿਆ। ਉਹਦੇ ਨਾਲ ਸਾਡੇ ਅੱਜ ਇੱਥੇ ਕੌਂਸਲਰ, MLA, minister ਤੇ ਮੈਂਬਰ ਆਫ ਪਾਰਲੀਮੈਂਟ ਬਣੇ ਤੇ ਸਾਨੂੰ ਉਹਨਾਂ ਬਜ਼ੁਰਗਾਂ ਨੂੰ ਸਿਰ ਝੁਕਾਉਣਾ ਚਾਹੀਦਾ ਤੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਜਿਸ ਥਾਂ ਰਹੇ ਤੇ ਜਿਸ ਦਾ ਖਾਵੇ, ਸੁਰਜੀਤ ਇਸ ਨੂੰ ਸੀਸ ਝੁਕਾਵੇ। ਇਸ ਦੀ ਸ਼ਾਨ 'ਚ ਸਾਡੀ ਸ਼ਾਨ, ਇਹ ਦੇਸ਼ ਕੈਨੇਡਾ ਬੜਾ ਮਹਾਨ, ਇਹ ਦੇਸ਼ ਕੈਨੇਡਾ ਬੜਾ ਮਹਾਨ। ਸਾਡੇ ਨਾਲ ਪੰਜਾਬ ਤੋਂ ਅੱਜ ਉਸ ਧਰਤੀ ਤੋਂ ਜਿਹਦੇ ਨਾਲ ਸਾਡੀ ਰੂਹ ਵੱਸਦੀ ਹਮੇਸ਼ਾ, ਕਿਉਂਕਿ ਦੁਨੀਆ ਜਿੱਥੇ ਮਰਜ਼ੀ ਰਹੀਏ, ਦੇਸ਼ ਦੀ ਵੀ ਧਰਤੀ ਲੋਕੋ ਉਹ ਵੀ ਸਾਡੀ ਮਾਂ ਏ। ਦੁਨੀਆ ਦੇ ਨਾਲ ਜਿੱਥੇ ਸਾਡਾ ਨਾਂ ਏ, ਧਰਤੀ ਦੇ ਪੁੱਤ ਜਿਹੜੇ ਮਾਂ ਨੂੰ ਭੁਲਾਉਂਦੇ ਨੇ, ਜੱਗ ਵਿੱਚ ਉਹਨਾਂ ਦਾ ਵੀ ਲੈਂਦਾ ਕੋਈ ਨਾਂ ਨਹੀਂ। ਮਾਵਾਂ ਜਿਹੀ ਰੱਬ ਦੀ ਸਹੁੰ ਕੋਈ ਠੰਡੀ ਛਾਂ ਨਹੀਂ। ਮੇਰੇ ਕਹਿਣ ਦਾ ਭਾਵ ਹੈ ਪੰਜਾਬੀ ਬੋਲੀ, ਉਹ ਪੰਜਾਬ, ਉਹ ਪੰਜਾਬ ਦੀ ਧਰਤੀ ਜਿਹਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ, ਉਹਦੀ ਸੁੱਖ ਸਾਂਦ ਹਮੇਸ਼ਾ ਮੰਗਦੇ ਹਾਂ। ਜਿਵੇਂ ਕਿ ਇੱਕ ਕੁੜੀ ਦਾ ਚਾਹੇ ਵਿਆਹ ਹੋ ਜਾਂਦਾ ਹੈ, ਉਹ ਆਪਣੇ ਸਹੁਰੇ ਘਰ ਜਾਂ ਜਿੱਥੇ ਵੀ ਰਹਿੰਦੀ ਹੈ, ਹਮੇਸ਼ਾ ਆਪਣੇ ਪੇਕਿਆਂ ਦੀ ਸੁੱਖ ਮੰਗਦੀ ਹੈ। ਐਦਾਂ ਹੀ ਅਸੀਂ ਉਸ ਪੰਜਾਬ ਦੀ ਧਰਤੀ ਦੀ ਸੁੱਖ ਮੰਗਦੇ ਹਾਂ, ਸ਼ਾਂਤੀ ਮੰਗਦੇ ਹਾਂ, ਹਮੇਸ਼ਾ ਹਾਸਾ ਵਾਸਾ ਰਹੇ। ਸਾਡੇ ਨਾਲ ਪੰਜਾਬ ਤੋਂ NRI commissioner ਜਿਹੜੇ ਸਾਡੇ ਵਿੱਚ ਨੇ, ਸਰਦਾਰ ਸੁਖਜਿੰਦਰਾ ਸਿੰਘ ਸੰਧੂ, ਉਹ ਵੀ ਸਾਡੇ ਨਾਲ ਨੇ। ਉਹ ਅੱਜ NRI ਜਿਹੜੇ ਬਾਹਰ ਰਹਿੰਦੇ ਆ, ਜਦੋਂ ਹਿੰਦੁਸਤਾਨ ਜਾਂਦੇ ਆ, ਪੰਜਾਬ ਜਾਂਦੇ ਆ, ਉਹਨਾਂ ਦੀਆਂ ਗੱਲਾਂ ਸੁਣਨ ਵਾਸਤੇ, ਉਹਨਾਂ ਦੀਆਂ ਮੁਸ਼ਕਲਾਂ ਜਾਣਨ ਵਾਸਤੇ ਇੱਥੇ ਆਏ ਆ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਸਾਰੇ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।